ਹਾਂਜੀ ਸਰ ਕੀ ਮਾਮਲਾ ਕੀ ਆਇਦਾ ਜਿਹੜਾ ਸ੍ਰੀ ਭਗਵਤ ਸਿੰਘ ਮైనా ਜੀ ਆਈਪੀਐਸ ਐਸਐਸਬੀ ਮੁਖਤਰ ਸਾਹਿਬ ਨੇ ਸਾਨੂੰ ਸਖਤ ਅਦਾਤਾਂ ਕੀਤੀਆਂ ਗਈਆਂ ਕਿ ਕੋਈ ਵੀ ਜਿਹੜਾ ਮਾੜਾ ਅੰਸਰ ਜਾਂ ਬਨਛੇੜੀ ਹੈ ਉਹ ਮੋਸਲ ਜ਼ਿਲ੍ਹੇ ਚ ਰਹਿਣਾ ਨਹੀਂ ਚਾਹੀਦਾ। ਮਿਤੀ 12 ਤੋਂ 24 ਨੂੰ ਇੱਕ ਸ਼ੁਕਰ ਮੇਲ ਦੇ ਕੋਲੋਂ ਇੱਕ ਲੜਕਾ ਉਹਦੇ ਨਾਲ ਦੋ ਦੋਸਤ ਸੀਗੇ ਉਹ ਆ ਰਹੇ ਸੀਗੇ ਤੇ ਸਾਹਮਣੇ ਤੋਂ ਇੱਕ ਜੂਪੀਟਰ ਸਕੂਟਰ ਹੀ ਆਈ ਸੀ ਤੇ ਚਾਰ ਬੰਦੇ ਬੈਠੇ ਸੀ। ਉਹਨਾਂ ਨੂੰ ਕਿਰਪਾਨ ਤੇ ਕਿੱਸੇ ਦਿਖਾ ਕੇ ਉਹਦਾ ਮੋਟਰਸਾਈਕਲ ਤੋ ਮੋਬਾਈਲ ਹੋ ਗਿਆ ਲੈ ਜੀ ਇਸ ਵਾਰ ਸਹਿਮਾ ਗਜ਼ਾ ਨੰਬਰ 16 ਮਿਤੀ 12 ਤੋਂ 24 ਇੰਟਰਸੈਕਸ਼ਨ 379 ਬੀ ਥਾਣਾ ਸਦਰ ਮਲੋੜ ਜਿਹੜਾ ਦਰਜ ਰਿਹਾ ਕੀਤਾ ਸੀਗਾ ਸਾਡੇ ਸਪੈਕਟਰ ਲੰਬੀਤ ਨੇ ਇਸ ਕੇਸ ਦੇ ਵਿੱਚ ਬੜੀ ਮਿਹਨਤ ਕੀਤੀ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਤੇ ਮਿਤੀ 24 ਨੂੰ ਕੱਲ 14 ਤੋਂ 24 ਨੂੰ ਸਾਨੂੰ ਇਤਲਾਹ ਮਿਲੀ ਇੱਕ ਵੀ ਸੰਜੀਤ ਕੁਮਾਰ ਇਲੇਸ ਹੁਸ਼ਾਲ ਪੁੱਤਰ ਹਰਦੇਵ ਸਿੰਘ ਵਾਸੀ ਮੋਗਲ ਚੱਕ ਗੱਲ ਜ਼ਿਲ੍ਹਾ ਤਰਨਤਾਰਨ ਮੇਲਾ ਮੁਕਸਰ ਸਾਈਡ ਤੋਂ ਆ ਰਿਹਾ ਇਦੋਂ ਕੋਲ ਵੈਪਨ ਵੀ ਹੈ ਹੋ ਸਕਦਾ ਕੋਈ ਖੋਹ ਕਰ ਸਕੇ ਜਿੱਦੇ ਐਸੇ ਸਤਨਾਮ ਸਿੰਘ ਨੇ ਨਾਕਾਬੰਦੀ ਲਾ ਕੇ ਉਹਨੂੰ ਕਾਬੂ ਕੀਤਾ ਤਾਂ ਇਹਦੇ ਕਰਦੇ ਚੋਂ ਜਿਹੜਾ 12 ਤੇ ਨੂੰ ਮੋਟਰਸਾਈਕਲ ਖੋਇਆ ਸੀਗਾ ਪੀਪੀ 30F 4592 ਤੇ ਅਕੇਲੇ ਡੱਬੇ ਵਿੱਚੋਂ ਪਿਸਤਲ 32 ਬੋਰ ਦਾ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ ਜੋਦੋਂ ਨੂੰ ਸ਼ਕਤੀ ਨਾਲ ਪੁੱਛ ਕੇ ਜਿੱਤੀ ਤਾਂ ਇਹਨੇ ਦੱਸਿਆ ਵੀ ਮਿਤੀ 12/24 ਨੂੰ ਮੈਂ ਸਿਕੰਦਰ ਸਿੰਘ ਪੁੱਤਰ ਸਤਨਾਮ ਸਿੰਘ ਕਰਨਵੀਰ ਪੁੱਤਰ ਧਰਮ ਸਿੰਘ ਇੱਕ ਦੋਸਤ ਜਿਹੜਾ ਜਮਨੈਲ ਸੀ ਵੀ ਅਸੀਂ ਰਲ ਕੇ ਉਹ ਮੋਟਰਸਾਈਕਲਾਂ ਸ਼ੁਕਰ ਮਿਲਕੋਂ ਖੋਹ ਕੀਤਾ ਸੀ ਤੇ ਉਹਨਾਂ ਦਾ ਮੋਬਾਈਲ ਖੋਹ ਕੀਤਾ ਸੀਗਾ ਇਹਨਾਂ ਚਾਰਨੂੰ ਅਸੀਂ ਕਾਬੂ ਕਰ ਲਿਆ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਪਿਸਤਲ 32 ਬੋਰ ਦੋ ਮੋਟਰਸਾਈਕਲ ਤੇ ਇੱਕ ਜਿਪਟਰ ਸਕੂਟਰੀ ਤੇ ਖੋਹਿਆ ਹੋਇਆ ਮੋਬਾਈਲ ਜਿਹੜਾ ਬਰਾਮਦ ਹੋ ਚੁੱਕਾ ਹੈ ਇਹਨਾਂ ਦੇ ਪਹਿਲਾਂ ਵੀ ਕੋਈ ਮਤਲਬ ਮਾਮਲੇ ਦਰਜ ਨੇ ਇਹਦੇ ਸਜੀਤ ਕੁਮਾਰ ਤੇ ਪਹਿਲਾਂ ਮੁਕੱਦਮਾ ਦਰਜ ਹੈ ਜੀ ਇਹ ਸਰ ਜਿਹੜਾ ਪਿਸਤਲ ਇਹਨਾਂ ਤੋਂ ਖੋਹਿਆ ਗਿਆ ਇਹ ਲਿਸੈਂਸੀ ਹੈ ਵੀ ਆ ਇਹ ਬਰਾਮਦ ਹੋਇਆ ਪਿਸਤਲ ਇਹ ਦੂਜਾ ਜੀ ਦੇਸੀ ਠੀਕ ਹੈ 32 ਬੋਰ ਨਿਯਾਇਬ ਇਸ ਤਰ੍ਹਾਂ ਨਿਯਾਇਬ ਨਿਯਾਇਬ ਹਾਂ ਇਹ ਉਹ ਵੀ ਪਹਿਲਾ ਦੁਵਾਰ ਦਾਤਾ ਚ ਲਿਖ ਲਈ ਇਹ ਸੰਜੀਤ ਕੁਮਾਰ ਪਹਿਲਾਂ ਹੈਗਾ ਇੱਕ ਮੁਕਦਮੇ ਚ ਸਜ਼ਾ ਵੀ ਹੋਇਆ ਜੇਲ੍ਹ ਤੋਂ ਵਾਪਸ ਆਇਆ ਹੋਇਆ ਸੀ ਬਰਾਮਦਗੀ ਕੋਈ ਹੋਰ ਹੋਈ ਇੱਕ ਮੋਟਰਸਾਈਕਲ ਦੇ ਵਿੱਚ ਦੋ ਬਿਨਾ ਹੋਰ ਉਸ ਮੋਟਰਸਾਈਕਲ ਤੋਂ ਬਨਾ ਦੋ ਮੋਟਰਸਾਈਕਲ ਹੋਰ ਬਰਾਮਦ ਹੋ ਗਏ ਜੀ ਹੋ ਤਿੰਨ ਹੋ ਗਈ ਮੋਟਰਸਾਈਕਲ ਤਿੰਨ ਹੋ ਗਈ ਜੀ ਇੱਕ ਸਕੂਟਰ ਹੀ ਇੱਕ ਸਕੂਟਰ ਹੀ ਇੱਕ ਮਿਸਤਰੀ ਇਹ ਤਿੰਨੇ ਚੋਰੀ ਦੇ ਨੇ ਸਰ ਇਹ ਚੋਰੀ ਦੇ ਸਰ ਹੈ ਜੀ ਇਹ ਇੱਕ ਮਾਮਲਾ ਤੁਸੀਂ ਹੋਰ ਦੱਸੋ